ਤੁਹਾਨੂੰ ਪੰਜ ਗੱਲਾਂ ਦੱਸੀਆਂ, ਇਹ ਆਣ ਕੇ ਮਹਿਕਮਾ ਸਾਡੇ ਨਾਲ ਗੱਲ ਕਰੇ, ਓਨਾ ਚਿਰ ਮਿੱਟੀ ਦਾ ਕੰਮ ਬੰਦ ਕਰੇ। ਇਹ ਮਤ ਸੋਚੋ ਕਿ ਉਧਰ ਪ੍ਰਸ਼ਾਸਨ ਚੜ੍ਹਾ ਕੇ ਆਪਦੀ ਮਨ ਆਈ ਕੀਤੀ ਆ ਤੇ ਹੁਣ ਨਹੀਂ ਚੱਲੂਗੀ, ਕਿਉਂਕਿ ਇਹ ਆਪਦਾ ਥਾਂ ਜਿੱਥੇ ਇਹਨਾਂ ਦੀ ਜਗ੍ਹਾ ਬਣਦੀ ਸੀ ਉਹ ਵੇਖਣ ਕਿੱਥੇ ਬਣਦੀ ਆ। ਸਾਡੇ ਕਿਸਾਨਾਂ ਨੇ ਉਦਣ ਇਹਨਾਂ ਨੂੰ ਸਵਾਲ ਕੀਤਾ ਕਿ ਸਾਨੂੰ ਨਿਸ਼ਾਨਦੇਹੀ ਦੀ ਫੋਟੋ ਕਾਪੀ ਦਿੱਤੀ ਜਾਵੇ। ਸਾਡੇ ਕਾਫੀ ਕਿਸਾਨਾਂ ਦੇ ਨਜਾਇਜ਼ ਘਰ ਵੀ ਢੱਠੇ ਆ ਤੇ ਕਣਕ ਵੀ ਖੇਤ ਵਗੇ ਆ। ਮਹਿਕਮੇ ਨੇ ਇਹ ਗੱਲ ਬੜੀ ਸੌਖੇ ਤੇ ਆਸਾਨ ਦੇ ਤਰੀਕੇ ਨਾਲ ਕਰ ਦਿੱਤੀ ਆ ਕਿ ਅਸੀਂ ਉਹਦਾ ਉਹਦਾ ਹਰਜਾਨਾ ਭਰ ਦਾਂਗੇ। ਬਿਲਕੁਲ ਨਹੀਂ, ਹਰਜਾਨਾ ਨਹੀਂ, ਕਾਰਵਾਈ ਇਸ ਮਹਿਕਮੇ ਤੇ ਕਾਰਵਾਈ ਕਰਾ ਕੇ ਛੱਡਾਂਗੇ। ਜਥੇਬੰਦੀਆਂ ਮਜਬੂਰਨ ਸਾਨੂੰ ਅਗਲਾ ਐਕਸ਼ਨ ਨਾ ਉਲੀਕਣਾ ਪਵੇ। ਮੁੜ ਕੇ ਪ੍ਰਸ਼ਾਸਨ ਨੂੰ ਇਹ ਅੱਜ ਸਾਡਾ ਮਾਣਯੋਗ, ਸਾਡਾ ਚੌਥਾ ਥੰਮ, ਸਾਡਾ ਪੱਤਰਕਾਰ ਭਾਈਚਾਰਾ ਅੱਜ ਇਸ ਗੂੰਗੀ ਬੋਲੀ ਸਰਕਾਰ ਦੇ ਤਾਈਂ ਸਾਡੀ ਅੱਜ ਗੱਲ ਨੂੰ ਪਹੁੰਚਾ ਦੇਗਾ। ਪ੍ਰਸ਼ਾਸਨ ਚੰਗਾ ਭਲੀ ਭਾਂਤ ਸੁਣਦਾ, ਸੀਆਈਡੀ ਵੀ ਸੁਣੂਗੀ। ਇਹ ਗੱਲ ਮਤ ਸੋਚਿਓ ਮੁੜ ਕੇ ਗੱਲ ਆਂਦੇ ਕਿਸਾਨ ਸੜਕਾਂ ਨੂੰ ਜਾਂਦੇ ਆ। ਕਿਸਾਨਾਂ ਦੀ ਸੜਕਾਂ ਨੂੰ ਜਾਣਾ, ਰਾਹ ਰੋਕਣਾ ਮਜਬੂਰੀ ਆ, ਸਾਡੇ ਕੋਲੇ ਹੱਲ ਵੀ ਕੋਈ ਨਹੀਂ। ਸਰਕਾਰ ਜਾਂ ਸਰਕਾਰ ਦੇ ਨੁਮਾਇੰਦੇ ਕੋਈ ਪ੍ਰਸ਼ਾਸਨ ਨੂੰ ਸਹੀ ਗੱਲ ਨਹੀਂ ਜਾ ਕੇ ਦੱਸਦੇ ਵੀ ਜਿਹੜੇ ਕਿਸਾਨ ਆ ਮੰਗ ਕੀ ਕਰਦੇ ਆ, ਉਹ ਜਾ ਕੇ ਝੂਠ ਮਾਰਦੇ ਆ। ਇਹ ਪ੍ਰਸ਼ਾਸਨ ਜਿਹੜਾ ਥੱਲੜਾ ਵਾ ਨਹਿਰ ਵਿਭਾਗ ਵੀ ਕਿਸਾਨ ਨਹਿਰ ਨਹੀਂ ਬਣਨ ਦਿੰਦੇ, ਬਿਲਕੁਲ ਝੂਠ ਆ। ਨਹਿਰ ਨਹੀਂ ਡੱਕਦੇ ਕਿਸਾਨ, ਇਹਨਾਂ ਚੌ ਪੰਜਾਂ ਗੱਲਾਂ ਦੀ ਮੰਗ ਕਰਦੇ ਆ ਤੇ ਡਰੇਨ ਵਿਭਾਗ ਆਣ ਕੇ ਇਹਦਾ ਜਿਹੜਾ ਚਿੱਠਾ ਇਹਨਾਂ ਕਿਸਾਨਾਂ ਨੂੰ ਦੇਵੇ। ਸਾਡਾ ਕੰਮ ਡੱਕਣ ਨਾਲ ਕੋਈ ਵਾਸਤਾ ਨਹੀਂ, ਪਰ ਜੇ ਸਾਨੂੰ ਇੱਕ ਅੱਧੇ ਦਿਨ ਦੇ ਵਿੱਚ ਸਰਕਾਰ ਬੈਠਦੀ ਜਾਂ ਨਾ ਬੈਠਦੀ, ਕੰਮ ਬਿਲਕੁਲ ਮਿੱਟੀ ਪੈਣੀ ਬੰਦ ਕਰਾਂਗੇ। ਮੈਂ ਸਿਰਫ ਇੱਕ ਦੱਸਿਆ ਵਾ, ਸੰਗਤ ਦਾ ਫੈਸਲਾ ਸੰਗਤ ਦੇ ਵਿੱਚੋਂ ਹੁਣੇ ਆਉਣਾ ਵਾ। ਕੰਮ ਇਹਨਾਂ ਨੂੰ ਦਿਹਾੜੀ ਦੇਣੀ ਆ ਕਿ ਅੱਜ ਹੀ ਡੱਕਣਾ, ਇਹ ਕਿਸਾਨਾਂ ਦਾ ਫੈਸਲਾ ਵਾ। ਇਹ ਪ੍ਰਸ਼ਾਸਨ ਨਾਲ ਸਵੇਰੇ ਜਥੇਦਾਰ ਨਾਲ ਮੈਂ ਗੱਲ ਕਰ ਦਿੱਤੀ ਆ, ਭਾਈ ਤੁਹਾਡਾ ਖੱਟਾ ਪੰਜਾ ਚੱਲੇ ਨੂੰ ਕਿੰਨੇ ਦਿਨ ਹੋ ਗਏ ਆ? ਜਥੇਬੰਦੀ ਸਾਡਾ ਕਿਸਾਨ ਤੁਹਾਡੀ ਅਗਲੀ ਉਡੀਕ ਕਰ ਰਿਹਾ। ਸਾਨੂੰ ਕੋਈ ਮਿੱਟੀ ਦਾ ਪਾਉਣ ਦਾ ਜਾਂ ਡੱਕਣ ਦਾ ਚਾਅ ਨਹੀਂਗਾ, ਅਸੀਂ ਆਪਦੇ ਹੱਕਾਂ ਦੀ ਗੱਲ ਕਰਦੇ ਆ। ਮੈਂ ਪੱਤਰਕਾਰ ਭਾਈ, ਮੀਡੀਆ ਦੇ ਪੱਤਰਕਾਰ ਭਾਈਚਾਰੇ ਦੇ ਸਾਹਮਣੇ ਮੈਂ ਇਹਨਾਂ ਦੇ ਮਾਧਿਅਮ ਰਾਹੀਂ ਗੱਲ ਰੱਖ ਦਿੱਤੀ ਆ। ਸਰਕਾਰ ਵੇਖੇ ਵੀ ਅਗਲਾ ਕੰਮ ਕੀ ਕਰਨਾ। ਇੰਨਾ ਕੁ ਕਹਿੰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਜੀ ਜਿਹੜੀ ਠਾੜ ਅੱਗੇ ਵੀ ਤੁਸਾਂ ਇੱਕ ਵਾਰ ਖਬਰ ਲਾਈ ਵੀ ਨਹਿਰ ਅੱਜ ਤੋਂ ਕੋਈ ਸੱਠ ਪੈਂਹਠ ਸਾਲ ਪਹਿਲਾਂ ਦੀ ਲੀਕੀ ਹੋਈ ਸੀ ਜੀ। ਹੁਣ ਸਾਨੂੰ ਤੇ ਇਹ ਵੀ ਨਹੀਂ ਪਤਾ ਜੀ ਸਾਰੇ ਲੋਕਾਂ ਨੂੰ ਪੈਸੇ ਮਿਲ ਗਏ ਕਿ ਨਹੀਂ ਮਿਲ ਗਏ, ਕਿਉਂ ਉਦੋਂ ਤੇ ਮੈਂ ਹੀ ਛੋਟਾ ਜਿਹਾ ਹੁੰਦਾ ਹਾਂ ਤੇ ਉਦੋਂ ਕੋਈ ਜ਼ਮੀਨ ਤਾਂ ਦੀ ਕੀਮਤ ਨਹੀਂ ਜ਼ਮੀਨਾਂ ਦੀ ਹੁੰਦੀ। ਤੇ ਇੱਕ ਤਾਂ ਅਸੀਂ ਨਹਿਰ ਮਹਿਕਮੇ ਨੂੰ ਮੰਗ ਕੀਤੀ ਵੀ ਸਾਨੂੰ ਪ੍ਰਪੋਜ਼ਲ ਕਢਾ ਕੇ ਦਿੱਤੀ ਜਾਏ ਵੀ ਅਸੀਂ ਵੇਖੀਏ ਸਾਰੇ ਸਾਡੇ ਰਿਕਾਰਡ ਦੇ ਵਿੱਚ ਪੈਸੇ ਮਿਲੇ ਸਾਰੇ ਲੋਕਾਂ ਨੂੰ। ਦੂਸਰਾ ਇਹਦੇ ਵਿੱਚ ਇਹ ਹੋਣਾ ਚਾਹੀਦਾ ਵੀ ਗਾੜੀ ਨਿਕਾਸ ਇਹਦਾ ਮੋਗਾ, ਇਹਦੇ ਖਾਲ ਕਿੱਥੇ ਆ, ਇਹਦੇ ਸਾਨੂੰ ਕੱਢ ਕੇ ਦਿੱਤੇ ਜਾਣ ਤੇ ਫੇਰ ਨਹਿਰ ਸ਼ੁਰੂ ਕੀਤੀ ਜਾਵੇ। ਪਿੰਡ ਨੇ ਮਤਾ ਪਾ ਕੇ ਦਿੱਤਾ ਵੀ ਇਹ ਨਹਿਰ ਦਾ ਨੁਕਸਾਨ ਜ਼ਿਆਦਾ ਤੇ ਫਾਇਦਾ ਘੱਟ ਆ, ਪਰ ਅਫਸੋਸ ਇਹ ਆ ਵੀ ਨਾ ਅਗਲੇ ਬੰਨੇ ਨਿਕਾਸ ਫਿਰ ਕਮੇਟੀ ਬਣਾਈ, ਨਾ ਅਗਲੇ ਬੰਨੇ ਨਿਕਾਸ ਕੀਤਾ ਗਿਆ, ਕੁਝ ਵੀ ਨਹੀਂ ਕੀਤਾ ਗਿਆ। ਤੇ ਪ੍ਰਸ਼ਾਸਨ ਲਿਆ ਕੇ ਦੋ ਚਾਰ ਦਿਨ ਹੋਏ ਆ ਤੇ ਜੋਰਾ ਜਰਬੀ ਬੇਹੱਦ ਪੁਲਿਸ ਲਿਆ ਕੇ ਤੇ ਲੋਕਾਂ ਦੇ ਘਰ ਢਾਹ ਦਿੱਤੇ ਗਏ ਆ, ਬੋਰ ਪੁੱਟ ਦਿੱਤੇ ਗਏ ਆ, ਗੋਬਰ ਗੈਸ ਜਿਹੜੇ ਉਹ ਪੁੱਟ-ਪੁੱਟ ਕੇ ਪਾਸੇ ਸੁੱਟ ਦਿੱਤੇ ਗਏ ਆ, ਲੋਕਾਂ ਦੇ ਬਾਹਰਲੇ ਬੂਹੇ ਢਾਹ ਦਿੱਤੇ ਆ। ਜਿਹੜੀ ਉਹ ਅੱਜ ਲੋਕ ਜਿਹੜੇ ਉਹ ਨਿਹੱਥਲ ਹੋਏ ਫਿਰਦੇ ਆ, ਉਹਨਾਂ ਦੇ ਡੰਗਰ ਢਾਂਡਾ ਬਾਹਰ ਨਿਕਲਿਆ ਫਿਰਦਾ, ਤੂੜੀਆਂ ਦੇ ਸ਼ੈੱਡ ਢਾਹ ਦਿੱਤੇ ਆ, ਵਿੱਚੇ ਤੂੜੀਆਂ ਦੇ ਇੱਟਾਂ ਰਲ ਗਈਆਂ। ਪਰ ਇਹ ਗੁੰਡਾਗਰਦੀ ਤੇ ਮੈਂ ਇਨਸਾਨੀਅਤ ਹੋਣ ਦੇ ਬਿਲਕੁਲ ਬਰਖਲਾਫ ਹਾਂ ਜੀ। ਜਿੱਥੇ ਵੀ ਕਿਤੇ ਸਰਕਾਰ ਧੱਕਾ ਕਰਦੀ ਆ ਜਾਂ ਕੁਝ ਉਹਦੇ ਨਾਲ ਮੈਨੂੰ ਨਹੀਂ ਪਤਾ ਵੀ ਕੀ ਕਿਸੇ ਨੇ ਲੈ ਦੇ ਕੀਤਾ, ਜਾ ਕੇ ਕੋਲ ਖੜੋ ਕੇ ਧੱਕਾ ਕਰਾਉਂਦੇ, ਅਸੀਂ ਇਹਨਾਂ ਦੇ ਹੱਕ ਦੇ ਵਿੱਚ ਨਹੀਂ ਕਿ ਕਿਸੇ ਦੇ ਵੀ। ਅਸੀਂ ਗੁੰਡਾਗਰਦੀ ਦੇ ਬਰਖਲਾਫ ਹਾਂ ਜੀ। ਅਸੀਂ ਕਿਸਾਨ ਹੋਣ ਦੇ, ਇਨਸਾਨ ਹੋਣ ਦੇ ਨਾਤੇ ਜਿਹੜੇ ਪਿੰਡ ਦੇ ਨਾਲ ਧੱਕਾ ਹੁੰਦਾ, ਕੱਲ ਨੂੰ ਉਹਨਾਂ ਨਾਲ ਧੱਕਾ, ਅਸੀਂ ਉਹਨਾਂ ਨਾਲ ਖੜੋਣ ਨੂੰ ਤਿਆਰ ਆ। ਪਰ ਧੱਕੇਸ਼ਾਹੀ ਦਾ ਜਿਹੜਾ ਉਹ ਇਹ ਗੱਲ ਦਾ ਦੁੱਖ ਹੋਇਆ ਵੀ ਇਹ ਧੱਕੇਸ਼ਾਹੀ ਬਹੁਤ ਮਾੜੀ ਗੱਲ ਹੋਈ ਆ ਜੀ। ਨਹਿਰ ਬਣਾਉਣ ਤੋਂ ਕਿਸੇ ਨੇ ਜੀ ਰੋਕਿਆ ਤੇ ਪਰ ਇਹਦੀ ਗੁੰਡਾਗਰਦੀ ਹੋਈ ਆ, ਕੋਈ ਨਿਸ਼ਾਨਦੇਹੀ ਨਹੀਂ, ਕੱਖ ਨਹੀਂ ਕਿਸੇ ਦੇ ਵੀ, ਤੇ ਨਾਲ ਪੁਲਿਸ ਲਿਆ ਕੇ ਇਹ ਗੁੰਡਾਗਰਦੀ ਦੇ ਅਸੀਂ ਬਿਲਕੁਲ ਬਰਖਲਾਫ ਹਾਂ ਜੀ। ਲੋਕਾਂ ਦੀਆਂ ਜ਼ਮੀਨਾਂ ਵਾਹ ਕੇ ਚਟਨੀ ਕਰ ਦਿੱਤੀ ਸਰ੍ਹੋਂ ਦੀ, ਕਣਕਾਂ ਦੀ, ਇੱਕ ਫਸਲ ਦੀ ਬਰਾਬਦੀ ਹੈ ਕਿ ਸੁਪਰੀਮ ਕੋਰਟ ਦਾ ਲਾਭ ਜਿਹਨੇ ਫਸਲ ਬੀਜੀ ਉਹਨੇ ਵੱਢਣੀ ਆ, ਪਰ ਮਹੀਨਾ ਤੇ ਦਸ ਦਿਨ ਇੱਕ ਰਹਿ ਗਏ ਵੱਢਣ ਦੇ ਵਿੱਚ, ਤੇ ਕਿੰਨਾ ਕਿ ਜਿਹੜੀ ਇਹ ਵੇਲਣੇ ਦੇ ਵਿੱਚ ਬਾਂਹ ਆਈ ਸਰਕਾਰ ਦੀ ਜਾਂ ਇਹਨਾਂ ਬੰਦਿਆਂ ਦੀ ਜਿਨ੍ਹਾਂ ਨੇ ਕੋਲ ਖੜੋ ਖੜੋ ਕੇ ਫਸਲਾਂ ਵਹਾਈਆਂ ਵਾ। ਪਰ ਮੈਂ ਇਸ ਗੱਲ ਦੇ ਹੱਕ ਦੇ ਵਿੱਚ ਨਹੀਂ ਗਾ, ਮੈਂ ਇਸ ਗੱਲ ਦੀ ਨਿਖੇਧੀ ਕਰਦਾ ਜੀ।
ਜਿਹੜੀ ਸੱਤ ਮੈਂਬਰੀ ਕਮੇਟੀ ਬਣਾਈ ਆ ਸਭਰਾਂ ਦੇ ਵਿੱਚ, ਉਹਦੀ ਕੋਈ ਇਹਨਾਂ ਨੇ ਸਲਾਹ ਲਈ ਗਈ?
ਇਹਦਾ ਜੀ ਸੱਤ ਮੈਂਬਰੀ ਕਮੇਟੀ ਦੱਸ ਸਕਦੀ ਹੈ। ਪਹਿਲਾਂ ਤਾਂ ਸੱਤ ਮੈਂਬਰੀ ਕਮੇਟੀ ਇੱਥੇ ਆ ਕੇ ਸਾਫ਼ ਕਰੇ ਵੀ ਅਸੀਂ ਕਿ ਮਤਲਬ ਫਸਲਾਂ ਵਹਾਉਣ ਦੇ ਵਿੱਚ ਹੱਕ ਦੇ ਵਿੱਚ ਆ ਕਿ ਨਹੀਂ ਹੱਕ ਦੇ ਵਿੱਚ। ਉਹ ਜੋ ਹੁਣ ਆਪਦੇ ਘਰ ਬੈਠੇ ਆ, ਹੁਣ ਸਾਈਆਂ ਨੂੰ ਆਖ ਦੇਣਾ ਵੀ ਜਾਗ ਪੋ, ਚੋਰਾਂ ਨੂੰ ਆਖ ਦੇਣਾ ਲੱਗ ਜੂ, ਇਸ ਗੱਲ ਤੇ ਆਪਾਂ ਦੇ ਹੱਕ ਦੇ ਵਿੱਚ ਇਹਨੇ ਇਨਸਾਨੀਅਤ ਨਿਭਾਉਣੀ ਚਾਹੀਦੀ, ਇਸ ਦੁਨੀਆ ਤੋਂ ਸਾਰਿਆਂ ਤੁਰ ਜਾਣਾ ਵਾ।